ਮਿੱਤਰੋ, ਆਹ ਜਿਹੜਾ ਨੁਕਸਾਨ ਦੇਖ ਰਹੇ ਹੋ ਨਾ, ਇਹ ਕੱਲ੍ਹ ਵਾਲਾ ਮੇਰੇ ਪਿੰਡ ਦੇ ਵਿੱਚ, ਜਾਣੀ ਕਿ ਕਾਲ ਝਰਾਣੇ ਦੇ ਵਿੱਚ, ਆਹ ਲਗਾਤਾਰ ਦੂਜਾ ਸਾਲ ਆ। ਪਿਛਲੀ ਵਾਰ ਵੀ ਮੇਰੀ ਸਾਰੀ ਕਣਕ ਉੱਪਰ, ਸਾਰੇ ਪਿੰਡ ਉੱਪਰ ਗੜੇ ਪਏ ਸੀ। ਇਹ ਵੀਡੀਓ ਮੇਰੇ YouTube channel ਉੱਪਰ ਵੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਸ ਵਾਰ ਫੇਰ ਮੇਰੀ ਆਪਣੀ ਸਾਰੀ ਕਣਕ ਉੱਪਰ, ਜਾਣੀ ਕਿ ਮੇਰੇ ਪਿੰਡ ਕਾਲ ਝਰਾਣੀ ਉੱਪਰ ਫੇਰ ਗੜੇ ਪਏ ਆ, ਤੇ ਇਸ ਵਾਰ ਤਾਂ ਵਾਹਵਾ ਮੋਟੇ ਮੋਟੇ ਪਏ ਆ। ਤੁਸੀਂ ਇਹ ਵੀਡੀਓ ਦੇਖ ਹੀ ਚੁੱਕੇ ਹੋ ਤੇ ਨੁਕਸਾਨ ਕਿੰਨਾ ਕੁ ਹੋਇਆ ਤੁਹਾਡੇ ਸਾਹਮਣੇ ਆ। ਵੈਸੇ ਤਾਂ ਦੋਸਤੋ ਨੁਕਸਾਨ ਤਾਂ ਕਾਫੀ ਹੋਇਆਗਾ, ਪਰੰਤੂ ਆਪਣੇ ਕਿਸਾਨ ਵੀਰ ਨਾ ਬਹੁਤ ਹੀ ਜ਼ਿਆਦਾ ਭੋਲੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਨੁਕਸਾਨ ਕਿਵੇਂ ਹੋਇਆ, ਕਿਉਂਕਿ ਹੁਣ ਗੜੇ ਪੈਣ ਤੋਂ ਬਾਅਦ ਠੰਡ ਵਧੂਗੀ, ਜਿਹਦੇ ਕਰਕੇ ਆਪਣੀ ਕਣਕ ਦੇ ਜਿਹੜੇ ਦਾਣੇ ਆ ਮੋਟੇ ਹੋਣਗੇ, ਜਿਹਦੇ ਕਰਕੇ ਆਪਣੇ ਕਿਸਾਨ ਵੀਰਾਂ ਨੂੰ ਪਤਾ ਨਹੀਂ ਲੱਗਦਾ। ਹੁਣ ਆਹ ਕਣਕ ਦੇਖ ਲਓ, ਇਹ ਮੇਰੀ ਪੀ ਬੀ ਡਬਲਯੂ ਅੱਠ ਸੌ ਛੱਬੀ ਆ। ਦੇਖਣ 'ਚ ਵਧੀਆ ਖੜ੍ਹੀ ਹੈ ਨਾ, ਵੀ ਕੋਈ ਨੁਕਸਾਨ ਨਹੀਂ ਯਾਰ, ਵਧੀਆ ਖੜ੍ਹੀ ਆ, ਵਧੀਆ ਸਿੱਟੇ ਆ। ਹੁਣ ਤੁਹਾਨੂੰ ਮੈਂ ਕੋਲ ਜਾ ਕੇ ਦਿਖਾਉਣਾ, ਆਹ ਨੁਕਸਾਨ ਹੋਇਆ, ਆਹ ਬੱਲੀ ਦੇ ਵਿੱਚ ਆਹ ਗੜਿਆਂ ਨੇ ਦਾਣੇ ਕੱਢਤੇ, ਇਹ ਤਾਂ ਕੁਛ ਵੀ ਨਹੀਂ। ਅੱਗੇ ਦੇਖਿਓ, ਹੁਣ ਇੱਥੇ ਦੇਖੋ, ਆਹ ਤਾਂ ਅੱਧਾ ਸਿੱਟਾ ਹੀ ਤੋੜਤਾ, ਇਹ ਗੜਿਆਂ ਕਰਕੇ ਨੁਕਸਾਨ ਹੋਇਆ। ਆਹ ਦੇਖ ਲਓ, ਉੱਪਰੋਂ ਤਾਂ ਵਧੀਆ ਲੱਗਦੀ ਆ ਵੀ ਵਧੀਆ ਖੜ੍ਹੀ ਆ, ਪਰ ਆਹ ਦੇਖ ਲਓ, ਆਹ ਵਿੱਚੋਂ ਮੱਖੀ ਦੀ ਬਾਹਰ ਕੱਢ ਕੇ ਮਾਰੀ, ਇਹ ਤਾਂ ਕੁਛ ਵੀ ਨਹੀਂ। ਅੱਗੇ ਦੇਖਿਓ, ਹੁਣ ਇੱਧਰ ਦੇਖੋ, ਇਹ ਆਹ ਦੇਖਿਓ, ਹੁਣ ਇਹਦਾ ਵੀ ਆਹੀ ਹਾਲ ਆ। ਇਹ ਉੱਪਰੋਂ ਤੋੜਤੀ, ਉੱਪਰੋਂ ਤਾਂ ਲਗਭਗ ਸਾਰੀ ਕਣਕ ਦੀ ਮੱਖੀ ਖਾਲੀ ਆ, ਕਿਉਂਕਿ ਗੜੇ ਪਏ ਨਾ, ਜਿਹਦੇ ਕਰਕੇ ਉੱਪਰੋਂ ਤਾਂ ਸਮਝ ਲਓ ਵੀ ਗਈ ਕਣਕ। ਹੁਣ ਆਹ ਦੇਖ ਲਓ, ਵੇਖੋ ਇਹਦਾ ਵੀ ਸਿੱਟਾ ਅੱਧਾ ਹੀ ਰਹਿ ਗਿਆ। ਇੰਨੇ ਹੀ ਨਹੀਂ ਦੋਸਤੋ, ਵਿੱਚ ਵਿੱਚ ਤਾਂ ਨਾ ਜਿਹੜੀ ਆਪਣੀ ਸ਼ਾਖਾ ਹੁੰਦੀ ਆ ਉਹੀ ਤੋੜਤੀ, ਸਾਰੀ ਬੱਲੀ ਬੇਕਾਰ, ਉਹ 'ਚ ਦਾਣੇ ਨਹੀਂ ਬਣਨੇ। ਉਹ ਆਹ ਦੇਖ ਲਓ, ਹੁਣ ਆਹ ਬੱਲੀ ਠੀਕ ਆ ਨਾ, ਥੱਲੋਂ ਸਾਰੀ ਝਾੜਤੀ, ਉੱਪਰ ਉੱਪਰ ਦਾਣੇ ਰਹਿ ਗਏ, ਨਾਲੇ ਥੱਲੋਂ ਪੈਪ ਜਿਹੀ ਤੋੜਤੀ। ਇੰਨਾ ਕੁ ਨੁਕਸਾਨ ਆ ਪੀ ਬੀ ਡਬਲਯੂ ਅੱਠ ਸੌ ਛੱਬੀ ਵਰਾਇਟੀ ਦਾ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਇਕੱਲੀ ਇਹੀ ਵਰਾਇਟੀ ਨਹੀਂ ਦਿਖਾਉਂਦੇ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਆਪਣੀ ਡੀ ਬੀ ਡਬਲਯੂ ਇੱਕ ਸੌ ਸਤਾਸੀ। ਆਹ ਦੇਖੋ, ਇਹ ਵੀ ਉੱਪਰੋਂ ਤਾਂ ਬਹੁਤ ਵਧੀਆ ਲੱਗਦੀ ਆ ਵੀ ਕੋਈ ਨੁਕਸਾਨ ਨਹੀਂ ਕੀਤਾ ਗੜਿਆਂ ਨੇ, ਵਧੀਆ ਸਿੱਟੇ ਖੜ੍ਹੇ ਆ, ਡਾਂਗਾਂ ਵਾਂਗ ਵੱਡੇ ਵੱਡੇ ਖੜ੍ਹੇ ਆ, ਪਰੰਤੂ ਪਤਾ ਲੱਗਦਾ ਜਮਾਂ ਕੋਲ ਜਾ ਕੇ ਵੀ ਆਹ ਕੀ ਯਾਰ, ਬਚਾ ਲਓ, ਮੱਖੀਆਂ ਜਿਹੀਆਂ ਕਿੱਧਰ ਗਈਆਂ। ਹੁਣ ਆਹ ਵੇਖੋ, ਆਹ ਦੇਖੋ, ਆਹ ਤਾਂ ਅੱਧਾ ਸਿੱਟਾ ਹੀ ਤੋੜਤਾ। ਹੁਣ ਅੱਗੇ ਵੇਖਦੇ ਹਾਂ, ਆਹ ਵੇਖੋ, ਦੇਖੋ ਹੁਣ ਵੇਖਣ 'ਚ ਵਧੀਆ ਲੱਗਦੀ ਨਾ ਬੱਲੀ। ਅਤੇ ਅੱਗੇ ਵੇਖੋ, ਹੁਣ ਆਹ ਵੇਖੋ, ਇਹਦਾ ਵੇਖੋ ਕਿੰਨਾ ਨੁਕਸਾਨ ਆ। ਹੁਣ ਆਹ ਆਪਣੀ ਬੱਲੀ ਦੇ ਜਮਾਂ ਹੇਠੋਂ ਸ਼ਾਖਾ ਤੋੜਤੀ, ਸਾਰੇ ਬੱਲੀ ਬੇਕਾਰ। ਆਹ ਥੱਲੇ ਦੇਖ ਲਓ, ਆਹ ਪਈਆਂ ਕੁੰਡੀਆਂ, ਆਹ ਵੇਖੋ, ਐਂ ਸਿੱਟੇ ਕਰ ਕਰਕੇ ਸਿੱਟੇ ਪਏ ਆ। ਇਹ ਤਾਂ ਹਜੇ ਵੱਟ ਆ ਗਈ, ਅੰਦਰ ਮੈਂ ਜਾ ਨਹੀਂ ਸਕਦਾ ਕਿਉਂਕਿ ਪਾਣੀ ਆ। ਆਹ ਵੇਖੋ, ਐਂ ਕੁੰਡੀਆਂ ਪਈਆਂ ਗਈਆਂ ਥੱਲੇ। ਹੁਣ ਅੱਗੇ ਵੇਖੋ, ਆਹ ਵੇਖੋ, ਆਹ ਵੀ ਸਿੱਟਾ ਅੱਧਾ ਪਿਆ ਗਾ, ਐਂ ਤੋੜਿਆ ਜਿਵੇਂ ਨਾ ਆਪਾਂ ਦਾਤੀ ਨਾਲ ਵੱਢ ਕੇ ਸਿੱਟੇ ਹੁੰਦੀ ਹੈਗੀ। ਬਸ ਆਹ ਨੁਕਸਾਨ ਆ। ਹੁਣ ਮੈਂ ਤੁਹਾਨੂੰ ਇਹ ਨੁਕਸਾਨ ਦਿਖਾ ਕਿਉਂ ਰਿਹਾ?
ਆਓ ਜਾਣਗੇ।
ਹੁਣ ਦੋਸਤੋ, ਜਦੋਂ ਆਪਣੇ ਖੇਤਾਂ ਦੇ ਵਿੱਚ ਖੇਤੀਬਾੜੀ ਅਧਿਕਾਰੀ ਜਾਂ ਕੋਈ ਮਰਜ਼ੀ ਕਣਕ ਦੇਖਣ ਆਇਆ, ਜੇਕਰ ਤੁਹਾਨੂੰ ਐਂ ਆ ਕੇ ਕਹਵੇ ਨਾ, ਯਾਰ ਤੇਰੀ ਕਣਕ ਤਾਂ ਦਾਣੇ ਬਹੁਤ ਮੋਟੇ ਆ, ਇਹਦਾ ਤਾਂ ਕੋਈ ਨੁਕਸਾਨ ਹੀ ਨਹੀਂ ਹੋਇਆ, ਤਾਂ ਸਿੱਧਾ ਉਹਦੇ ਮੂੰਹ ਤੇ ਕਹਿ ਦਿਓ, ਆਖੋ ਮੇਰੀ ਕਣਕ ਉੱਪਰ ਗੜੇ ਪਏ ਆ, ਗਰਮੀ ਨਹੀਂ ਕਿ ਜਿਹੜੇ ਦਾਣੇ ਬਰੀਕ ਪੈ ਜਾਣਗੇ। ਕਿਉਂਕਿ ਦੋਸਤੋ, ਗੜੇ ਪੈਣ ਤੋਂ ਬਾਅਦ ਠੰਡ ਵੱਧਦੀ ਆ ਤੇ ਠੰਡ ਦੇ ਵਿੱਚ ਜਿੰਨੇ ਕੁ ਦਾਣੇ ਆਪਣੀ ਬੱਲੀ ਦੇ ਵਿੱਚ ਰਹਿ ਗਏ ਉਹਨੇ ਮੋਟੇ ਹੋਣਾਗਾ। ਤਾਂ ਆਪਾਂ ਨੂੰ ਬਸ ਕਿਸਾਨ ਵੀਰਾਂ ਨੂੰ ਬੇਵਕੂਫ ਸਮਝਿਆ ਜਾਂਦਾ ਵੀ ਇਹ ਤਾਂ ਭੋਲੇ ਭਾਲੇ ਆ, ਜੋ ਕਹਿ ਦਾਂਗੇ ਇਹ ਮੰਨ ਜਾਣਗੇ। ਜੋ ਵੀ ਕੋਈ ਆਪਣੇ ਖੇਤਾਂ ਦੇ ਵਿੱਚ ਕਣਕ ਦੇਖਣ ਆਉਂਦਾ ਤਾਂ ਉਹਨੂੰ ਕਿਰਪਾ ਕਰਕੇ ਆਹ ਵੀਡੀਓ ਦਿਖਾ ਦਿਓ ਕਿ ਇੰਨਾ ਕੁ ਨੁਕਸਾਨ ਕੀਤਾ ਸਾਡੀ ਕਣਕ ਦਾ, ਸਾਡੀ ਫਸਲ ਦਾ ਗੜਿਆਂ ਨੇ। ਕਿਉਂਕਿ ਦੋਸਤੋ, ਪਿਛਲੀ ਵਾਰ ਵੀ ਐਂ ਹੋਇਆ ਸੀ, ਆਪਣੀ ਕਣਕ ਉੱਪਰ ਗੜੇ ਪੈ ਗਏ, ਠੰਡ ਵੱਧ ਗਈ, ਜਿੰਨੇ ਕੁ ਬੱਲੀ ਵਿੱਚ ਦਾਣੇ ਸੀ ਉਹ ਮੋਟੇ ਹੋ ਗਏ ਤੇ ਕਿਸਾਨ ਵੀਰ ਨੂੰ ਕਹਿੰਦੇ ਯਾਰ ਤੇਰੀ ਕਣਕ ਦਾ ਕੋਈ ਨੁਕਸਾਨ ਹੀ ਨਹੀਂ ਹੋਇਆ, ਆਹ ਦੇਖ ਦਾਣੇ ਕਿੰਨੇ ਮੋਟੇ ਆ। ਉਦੋਂ ਫਿਰ ਇੱਕ ਕਿਸਾਨ ਉੱਪਰ ਕੀ ਬੀਤਦੀ ਆ, ਜਿਹਦੀ ਕਣਕ ਉੱਪਰ ਗੜੇ ਪਏ ਆ, ਉਹੀ ਸਮਝ ਸਕਦਾ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।